ਹਾਂਜੀ, ਸਤਿ ਸ੍ਰੀ ਅਕਾਲ ਜੀ। ਲਓ ਜੀ, ਅੱਜ ਦਾ ਵਲੌਗ ਕਰਨ ਲੱਗੇ ਸ਼ੁਰੂ। ਤੇ ਅੱਜ ਅਸੀਂ ਬਣਾ ਰਹੇ ਹਾਂ ਕਾਣੀ, ਮਿੱਟੀ ਨੂੰ ਲੇਈ ਲਾ ਰਹੇ ਹਾਂ, ਹਾਂ, ਮਿੱਟੀ ਬਣਾ ਰਹੇ ਹਾਂ। ਕਿਉਂ ਆਪਣਾ ਮੋਟਰ ਵਾਲਾ ਕੋਠਾ ਚੋਂਦਾ ਸੀਗਾ ਮੀਂਹ ਕਰਕੇ, 12 ਸਾਲ ਹੋ ਗਏ ਮਿੱਟੀ ਲਾਈ ਨੂੰ। ਤੇ ਕਿਹਾ ਵੀ ਹੁਣ ਝੋਨੇ ਤੋਂ ਪਹਿਲਾਂ ਪਹਿਲਾਂ ਮਿੱਟੀ ਬਣਾ ਕੇ ਲਾਈਏ। ਤੇ ਹੱਲਾਂ ਨਾਲ ਲਿੱਤੀ ਤੂੜੀ ਰਲਾ, ਉਹ ਖੜ੍ਹੀ ਤੂੜੀ ਵਾਲੀ ਟਰਾਲੀ ਤੇ ਤਰੰਗਲੀਆਂ ਤੇ ਕਹੀਆਂ ਨਾਲ ਵਿੱਚ ਪਹਿਲਾਂ ਮਿਕਸ ਕੀਤੀ ਹੈ। ਤੇ ਫਿਰ ਅਸੀਂ 3-4 ਦਿਨਾਂ ਬਾਅਦ ਲਾਵਾਂਗੇ ਮਿੱਟੀ। ਠੀਕ ਹੈ ਜੀ। ਤੇ ਮਿੱਟੀ ਲਾ ਕੇ ਵਧੀਆ ਕੋਠਾ ਬਣਾ ਦੇਣਾ ਜੀ ਉੱਪਰੋਂ। ਟਾਹਣੀਆਂ ਟੂਹਣੀਆਂ ਛਾਂਗ ਦਾਂਗੇ। ਰੋਟਾਵੇਟਰ ਮਾਰਿਆ ਸੀ, ਛੱਟਾਂ ਪੈ ਗਈਆਂ, ਥੋੜ੍ਹੀਆਂ ਹੀ ਪਈਆਂ, ਕੰਪਿਊਟਰ ਲਵਾਵਾਂਗੇ। ਨਾਲੇ ਅੱਜ ਪਨੀਰੀ ਨੂੰ ਕਰਨੀ ਸੀ ਸਪਰੇਅ, ਤੇ ਉਹ ਹਜੇ ਥਾਂ ਥੋੜ੍ਹਾ ਗਿੱਲਾ, ਸ਼ਾਮ ਨੂੰ ਆਣ ਕੇ ਕਰਾਂਗੇ ਸਪਰੇਅ ਅਸੀਂ। ਸਪਰੇਅ ਲਿਆਂਦੀ ਹੋਈ ਹੈ। ਲਓ ਜੀ, ਛੱਡਤਾ ਪਾਣੀ ਤੇ ਗਲ ਜੂਗੀ ਹੁਣ 3-4 ਦਿਨਾਂ ਦੇ ਵਿੱਚ। ਇੱਕ ਦੋ ਗੋਡੀਆਂ ਰੋਜ਼ ਲਾ ਦਿਆ ਕਰਾਂਗੇ। ਲਓ ਜੀ, ਇਹ ਆਪਣੀ ਮੋਟਰ, ਇਹ ਟਰੈਕਟਰ, ਟਰਾਲੀ ਗੁਆਂਢੀਆਂ ਦੀ। ਲਓ ਜੀ, ਪਾਣੀ ਛੱਡਤਾ ਘਾਣੀ ਨੂੰ ਤੇ ਆਪਣਾ ਕੰਮ ਖਤਮ ਹੋ ਗਿਆ ਤੇ ਹੁਣ ਆਵਾਂਗੇ ਸ਼ਾਮ ਨੂੰ। ਆਹ ਦੇਖੋ ਜੀ, ਨਾਲੇ ਤੁਹਾਨੂੰ ਸਾਡੇ ਖੇਤ ਵਾਲਾ ਰਾਹ ਵਿਖਾਈਏ। ਵੇਖੋ ਕਿਉਂ ਐਵੇਂ ਤਾਂ ਨਹੀਂ 32-32 ਕੁਆਂਟਲ ਨਿਕਲਦੀ। ਦਿਖਦਾ ਕੋਈ ਬੰਨਾ ਸੜਕ ਦਾ? ਇੱਧਰ ਵੀ ਵੇਖੋ, ਦਿਖਦਾ ਕੋਈ ਬੰਨਾ? ਆਹ ਵਾਹਣ ਨੇ 32-32 ਕੁਆਂਟਲ ਵਾਲੇ। ਆਏ ਸਾਲ ਝੋਨੇ ਦੇ ਸੀਜ਼ਨ ਆ ਕੇ ਹਲ ਨਾਲ ਲਾਉਂਦੇ ਆ, ਅੱਧਾ ਅੱਧਾ ਫੁੱਟ ਲਾਹ ਲੈਂਦੇ ਆ। ਚਲੋ, ਆਹ ਵੇਖੋ ਕਿਵੇਂ, ਆਹ ਤਾਂ 35 ਕੁਆਂਟਲ ਵਾਲੀ ਲੱਗਦੀ ਮੈਨੂੰ। ਐਨ ਯਾਰ। ਆਂਹਦੇ ਹੁੰਦੇ ਆ ਨਾ ਵੀ ਰਾਹ ਛੱਡਣਾ ਪੁੰਨ ਦਾ ਕੰਮ ਹੁੰਦਾ, ਕਿਉਂਕਿ ਇੱਥੋਂ ਸਾਰੇ ਜਣਿਆਂ ਨੇ ਲੰਘਣਾ, ਕਿਸੇ ਇੱਕ ਬੰਦੇ ਨੇ ਨਹੀਂ ਲੰਘਣਾ ਹੁੰਦਾ, ਹਨਾ। ਤੇ ਇਹ ਤਾਂ ਫਿਰ ਵੀ ਸਰਕਾਰੀ ਆ। ਇੱਕ ਤਾਂ ਹੋਵੇ ਨਾ ਵੀ ਉਹਨੇ ਆਪਦੀ ਪੈਲੀ ਚੋਂ ਜਾਂ ਆਪਦੀ ਜ਼ਮੀਨ ਚੋਂ ਥਾਂ ਦੇਣਾ ਵਾ, ਉਹ ਵੀ ਨਹੀਂ, ਇਹ ਤਾਂ ਸਰਕਾਰੀ ਥਾਂ ਚੋਂ ਵੀ ਵੱਢ ਲਿਆ।
ਇਹ ਹਾਲ ਹੈ ਜੀ। ਲਓ ਜੀ, ਤੁਹਾਨੂੰ ਵਿਖਾਉਣੇ ਆ, ਉਹ ਵੇਖੋ ਚਿਮਨੀ ਜਿਹੀ ਖੜ੍ਹੀ ਵਿਖਦੀ ਹੈ ਨਾ ਜੀ, ਇੱਕ ਸੈਲਰ ਹੋਰ ਲੱਗ ਚੱਲਿਆ। ਇਹ ਮੁੱਛਲ ਵਾਲੇ ਗੜ੍ਹ ਦਾ ਏਰੀਆ ਹੈ। ਇੱਥੇ ਸੈਲਰ ਤੇ ਸੈਲਰ ਚੜ੍ਹਿਆ ਪਿਆ, ਦੇਖੋ। ਲਓ ਜੀ, ਪਾਈਪ ਲਾਈਨ ਪਈ ਹੋਈ ਸੀ ਤੇ ਟਰੈਕਟਰ ਉੱਥੇ ਗਿਆ ਖੁੱਭ ਪਾਈਪ ਲਾਈਨ ਵਾਲੇ ਥਾਂ ਤੇ। ਸਾਡੀਆਂ ਪੈਲੀਆਂ ਜੀ ਸੁੱਕੀ ਤੇ ਹੈਗੀ ਲੋਹੇ ਵਰਗੀ ਤੇ ਗਿੱਲੀ ਹੈਗੀ ਗੋਹੇ ਵਰਗੀ। ਇਹ ਤਾਂ ਇੱਥੇ ਮਾੜਾ ਜਿਹਾ ਗਾਰਾ ਹੋਇਆ ਨਹੀਂ ਤੇ ਟਰੈਕਟਰ ਦੀਆਂ ਸਲਿੱਪਾਂ ਕਢਾ ਦਿੰਦੇ ਆ। ਆਹ ਦੇਖੋ ਜੀ, ਮੈਂ ਤਾਂ ਜਾ ਰਿਹਾ ਸੀ, ਦੇਖਿਆ ਟਰੈਕਟਰ ਖੁੱਭਿਆ ਪਿਆ ਪੂਰਾ। ਲਓ, ਨਿਊ ਹਾਲੈਂਡ 3600। ਇਹ ਤਾਂ ਹੁਣ JCB ਆਊਗੀ ਤੇ ਉਹ ਕੱਢੂਗੀ। ਟਰੈਕਟਰ ਵਿਚਾਰਾ ਬਹਿ ਗਿਆ ਤੇ ਮੈਨੂੰ ਲੱਗਦਾ ਪਾਈਪ ਲਾਈਨ ਵੀ ਨਾ ਬਹਿ ਜਾਏ ਵਿਚਾਰੀ ਥੱਲੇ, ਪਲਾਸਟਿਕ ਵਾਲੀ ਪਾਈਪ ਲਾਈਨ ਪਈ ਹੈ ਤੋੜ ਤੱਕ। ਪੁੱਠਾ ਸੁਹਾਗਾ ਮਾਰਨ ਡੇ ਸੀ ਤੇ ਜ਼ੋਰ ਤਾਂ ਬਥੇਰਾ ਲਾਇਆ ਤੇ ਨਿਕਲਿਆ ਨਹੀਂ। ਤੋੜ ਹੀ ਪਾਈਪ ਲਾਈਨ ਪਈ ਹੋਈ ਹੈ ਪਲਾਸਟਿਕ ਵਾਲੀ। ਇੱਥੋਂ ਇੱਕ ਸੀਜ਼ਨ ਬੜਾ ਤੰਗ ਕਰਦੀ ਹੈ, ਅਗਲੇ ਸੀਜ਼ਨ ਤਾਂ ਠੀਕ ਹੋ ਜਾਂਦੀ ਹੈ। ਇੱਕ ਸੀਜ਼ਨ ਬੜਾ ਧਿਆਨ ਰੱਖਣਾ ਪੈਂਦਾ ਵੀ ਜਿੱਥੇ ਜਿੱਥੇ ਮਿੱਟੀ ਪਈ ਹੁੰਦੀ ਨਾ, ਉੱਥੋਂ ਪਾਸੇ ਪਾਸੇ ਕਰਕੇ ਲੰਘਾਉਣਾ ਪੈਂਦਾ। ਟੋਚਨ ਟੂਚਨ ਵੀ ਬਥੇਰੇ ਪਾਏ, ਆਹ ਦੇਖੋ, ਨਿਕਲਿਆ ਨਹੀਂ ਟਰੈਕਟਰ। ਖੱਜਲ ਖੁਆਰੀ ਬੜੀ ਹੋ ਜਾਣੀ ਹੈ। ਟਰੈਕਟਰ ਵੀ ਸਾਹਣ ਆ, ਪਰ ਕੀ ਕਰੇ, ਜਿਹੜੀ ਸਾਡੀ ਏਰੀਏ ਦੀ ਲਾਲ ਮਿੱਟੀ ਹੈ ਨਾ, ਇਹ ਨਹੀਂ ਟਾਇਰਾਂ ਨੂੰ ਘੁੰਮਣ ਦਿੰਦੀ। ਆਹ ਦੇਖੋ ਟਾਇਰ ਐਵੇਂ ਖੁੱਭ ਗਿਆ, ਨਾਲ ਫਿਰ ਗੁੱਡੀਆਂ ਨੂੰ ਜ਼ੋਰ ਨਹੀਂ ਲਾਉਣ ਦਿੰਦੀ। ਬਈ ਜਦੋਂ ਇਹੋ ਜਿਹਾ ਕੰਮ ਹੋ ਜਾਂਦਾ ਨਾ, ਉਦੋਂ ਬੜਾ ਕੰਮ ਖਰਾਬ ਹੁੰਦਾ, ਸਾਰੀ ਦਿਹਾੜੀ ਲੱਗ ਜਾਂਦੀ ਹੈ, ਹਨਾ। ਹੁਣ ਸਪੈਸ਼ਲ ਜਾ ਕੇ JCB ਲਿਆਉਣੀ ਪੈਣੀ ਹੈ ਤੇ ਕੰਮ ਕਰਨਾ ਪੈਣਾ ਬਾਈਆਂ ਨੂੰ। ਖੱਜਲ ਖੁਆਰੀ ਹੋ ਗਈ ਜੇ। ਉਹ ਬਾਈ ਮੋਟਰ ਤੇ ਖੜ੍ਹੇ ਦਾ, ਫੋਨ ਫੋਨ ਕਰਨ ਡੇ ਹੋਣੇ ਨੇ। ਚਲੋ ਵਾਹਿਗੁਰੂ ਨਵਾਂ ਟਰੈਕਟਰ ਨਿਕਲ ਜੇ ਆਰਾਮ ਨਾਲ ਈ, ਪਰ ਨਿਕਲੂ ਹੁਣ ਸੰਗਲ ਪਾ ਕੇ, JCB ਤੋਂ ਬਿਨਾਂ ਨਹੀਂ ਨਿਕਲਣਾ। ਖੁੱਭ ਜ਼ਿਆਦਾ ਗਿਆ ਦੋਨੋਂ ਟਾਇਰ ਹੀ, ਅਗਲਾ ਟਾਇਰ ਤੇ ਜਮਾਂ ਹੀ ਨਹੀਂ ਪਤਾ ਲੱਗਦਾ ਬਾਹਰ, ਐਂ ਲੱਗਦਾ ਜਿਵੇਂ ਤਿੰਨਾਂ ਟਾਇਰਾਂ ਵਾਲਾ ਟਰੈਕਟਰ ਸੀਗਾ। ਚਲੋ ਜੀ। ਲਓ ਬਾਈ ਜੀ, ਆ ਗਈ ਨਹਿਰ, ਫਲੱਡੀ ਨਹਿਰ ਸਾਡੇ ਏਰੀਏ ਦੀ। ਆਏ ਸਾਲ ਬੜੀਆਂ ਪਾਈਪ ਲਾਈਨਾਂ ਪੈਂਦੀਆਂ ਇਹਨੂੰ। ਰੱਬਾ, ਨਹਿਰ ਨੇ ਜ਼ਿੰਦਗੀ ਬਣਾ ਤੀ ਜ਼ਮੀਨਾਂ ਦੀ। ਬੜੀ ਦੂਰ ਤੱਕ ਚਲੇ ਗਈ ਪਾਈਪ ਲਾਈਨਾਂ ਪੈ ਕੇ। ਪੈਲੀਆਂ ਬਹੁਤ ਸੋਹਣੀਆਂ ਬਣ ਗਈਆਂ। ਪਰ ਆਹ ਨਹਿਰ 'ਚ ਵੇਖੋ ਜੀ, ਆਹ ਦੇਖੋ, ਜੇ ਕਿਸੇ ਦਾ ਬੁੜ੍ਹਾ ਮਰ ਗਿਆ ਜਾਂ ਬੁੜ੍ਹੀ ਮਰ ਗਈ ਜਾਂ ਕੋਈ ਵੀ ਮੌਤ ਹੋ ਗਈ, ਗੁਰੂ ਘਰ ਲੰਗਰ ਛਕਾਇਆ ਡਿਸਪੋਜ਼ਲਾਂ 'ਚ ਜਾਂ ਘਰ 'ਚ, ਉਸ ਤੋਂ ਬਾਅਦ ਸਾਰਾ ਡਿਸਪੋਜ਼ਲ ਨਹਿਰ ਤੇ। ਆਹ ਹਾਲ ਹੋਏ ਪਏ ਲੋਕਾਂ ਦੇ। ਆਹ ਲਓ, ਜੇ ਕਿਸੇ ਨੇ ਘਰ ਤੋੜਿਆ, ਚੱਲ ਨਹਿਰ ਤੇ। ਲਓ ਜੀ, ਜੇ ਕਿਸੇ ਦਾ ਘਰੇ ਕੋਈ ਮਲਬਾ ਪਿਆ ਵਾ, ਚੱਲ ਨਹਿਰ ਤੇ। ਆਹ ਦੇਖੋ, ਇੱਕ ਨਾ ਬਜ਼ੁਰਗਾਂ ਦੀ ਗੱਲ ਸੀ, ਕਹਿੰਦੇ ਹੁੰਦੇ ਸੀਗੇ 1.25 ਮਣ ਪਾਣੀ ਹੋਵੇ ਨਾ ਤੇ ਉਹ ਸ਼ੁੱਧ ਗਿਣਿਆ ਜਾਂਦਾ ਜੇ, ਚੱਲਦਾ ਪਾਣੀ। ਤੇ ਆਹ ਪੂਰੀ ਨਹਿਰ ਚੱਲਣ ਡਈ ਤੇ ਸਾਰੀ ਦੀ ਸਾਰੀ ਗੰਦੀ ਪਈ ਆ। ਲਓ, ਆਹ ਵੇਖ ਲਓ, ਆਹ ਸਾਰਾ ਪਾਣੀ ਗੰਦਾ। ਆਹ ਲਓ, ਆਹ ਨਹਿਰ ਦੇ ਹਾਲਾਤ। ਆਹ ਚੱਕੋ, ਆਹ ਦੇਖੋ। ਕਿਉਂ ਆਹ ਨਹਿਰ ਦੇ ਕੰਨ ਮੋਢੀ ਪਿਆ, ਕਿਹੜਾ ਪ੍ਰਸ਼ਾਸਨ ਧਿਆਨ ਦਿੰਦਾ? ਮਾੜੇ ਹਾਲਾਤ ਕਰਤੇ। ਲੋਕ ਨਹੀਂ, ਜਾਨਵਰ ਹੈ ਜੀ, ਬੰਦੇ ਨਹੀਂ ਧਰਤੀ ਤੇ ਇੱਥੇ ਜੰਮੇ, ਇੱਥੇ ਜਾਨਵਰਾਂ ਤੋਂ ਵੀ ਭੈੜੇ ਜੰਮੇ ਲੋਕ। ਕਚਰਾ ਨਹੀਂ ਸੰਭਾਲਿਆ ਜਾ ਸਕਦਾ। ਪਹਿਲੀ ਗੱਲ ਤਾਂ ਡਿਸਪੋਜ਼ਲ ਬੈਨ ਹੀ ਹੋਣਾ ਚਾਹੀਦਾ ਹੈ। ਸਭ ਲੰਘ ਜਾਂਦੇ ਆ ਉੱਤੋਂ ਦੀ, ਚੱਲਣ ਦੇ ਕੋਈ ਪਰਵਾਹ ਨਹੀਂ। ਲਓ ਜੀ, ਆਹ ਨਹਿਰ ਦੀ ਪਟੜੀ, ਉਧਰ ਪੁਲਿਸ ਨੇ ਲਾਇਆ ਸੀ ਨਾਕਾ। ਤੇ ਮੋਟਰਸਾਈਕਲ ਦੇ ਕਾਗਜ਼ ਪੱਤਰ ਤੇ ਹੈ ਨਹੀਂ ਆਪਣੇ, ਮੰਨ ਲਓ ਵੀ ਬੀਮਾ ਹੈ ਨਹੀਂ ਗਾ, ਤੇ ਉਵੇਂ ਚਲੋ ਨਾਵੇਂ ਤਾਂ ਆਪਣੇ ਹੀ ਆ, ਨਵਾਂ ਲਿਆ ਸੀ ਤੇ ਬੀਮਾ ਕਰਾਉਣੇ ਆ ਜੀ। ਬਾਕੀ ਕੰਮ ਤਾਂ ਵਧੀਆ ਕਰਦੇ ਪੁਲਿਸ ਵਾਲੇ। ਇੱਥੇ ਅਵਾਰਾ ਚੋਰੀ ਦੇ ਮੋਟਰਸਾਈਕਲ, ਯੇ ਵੋ, ਬਹੁਤ ਮੁੰਡੇ ਚਿੱਟੇ ਵਾਲੇ ਫਿਰਦੇ, ਗੋਲੀਆਂ ਵਾਲੇ, ਉਹ ਕੰਮ ਖਰਾਬ ਕਰਦੇ, ਚੋਰੀਆਂ ਕਰਦੇ ਵਾਹਵਾ। ਇਹ ਹੈ ਜੀ ਨਹਿਰ ਦੀ ਪਟੜੀ।
ਸਾਰਾ ਪਾਣੀ ਗੰਦਾ, ਫੈਕਟਰੀਆਂ ਦੇ ਵਿੱਚ ਪਾਉਂਦੇ ਸਾਰਾ ਪਾਣੀ। ਲੋ ਜੀ, ਫਾਈਨਲੀ ਆਪਾਂ ਆ ਗਏ ਆਂ ਘਰ। ਇਹ ਨੇ ਆਪਣੇ ਕਬੂਤਰ ਤੇ ਇਹ ਸਭ ਬਾਜੀਆਂ ਵਾਲੇ ਕਬੂਤਰ ਨੇ। ਤੇ ਆਪਣਾ ਇੱਕ ਛੋਟਾ ਜਿਹਾ ਸ਼ੌਂਕ ਹੋਰ ਪਹਾੜੀ ਬੱਕਰੀਆਂ ਦਾ, ਜਿਹਨੂੰ ਬਰਬਰੀ ਕਹਿੰਦੇ ਨੇ। ਆਪਾਂ ਬੱਕਰਾ ਮੁੱਲ ਲਿਆਂਦਾ ਸੀਗਾ, ਦੇਖੋ ਚਿੱਟੀਆਂ ਅੱਖਾਂ 'ਚ। ਲਓ ਜੀ, ਇਹ ਰੈਸਟ ਕਰ ਰਹੀਆਂ ਨੇ, ਇਹਨਾਂ ਨੇ ਖਾਣਾ ਦਾਣਾ ਖਾ ਲਿਆ। ਠੀਕ ਹੋ ਸਾਰੇ? ਓਕੇ ਹੈ? ਪਾਣੀ ਪੂਣੀ ਪੀ ਲਓ। ਤੈਨੂੰ ਕੀ ਗੱਲ ਹੈ? ਚਲੋ, ਸਤਿ ਸ੍ਰੀ ਅਕਾਲ ਬੁਲਾਓ ਸਾਰਿਆਂ ਨੂੰ, ਆਪਣੇ ਵੇਖਣ ਵਾਲਿਆਂ ਨੂੰ। ਠੀਕ ਹੈ, ਓਕੇ, ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਅੱਜ ਦਾ ਸਾਰੇ ਦਿਨ ਦਾ ਵਲੌਗ ਆਪਣਾ ਇਹ ਰਿਹਾ ਜੀ। ਇਹ ਆਪਣੇ ਕਬੂਤਰ ਨੇ।